ਇੱਕ ਵਾਰ ਇੱਕ ਬਹੁਤ ਹੀ ਗਰੀਬ ਬਜ਼ੁਰਗ ਔਰਤ ਨੇ ਰੇਡੀਓ ਸਟੇਸ਼ਨ ਤੇ ਫੋਨ ਕੀਤਾ ਲਾਈਵ ਪ੍ਰੋਗਰਾਮ ਦੇ ਵਿੱਚ, ਤੇ ਉਹਨੇ ਕਿਹਾ ਕਿ ਜੇ ਪਰਮੇਸ਼ਵਰ ਮੈਨੂੰ ਸੁਣ ਰਿਹਾ ਆ ਤੇ ਮੇਰੇ ਲਈ ਮਦਦ ਭੇਜੇ। ਤਾਂ ਇੱਕ ਵਿਅਕਤੀ ਜੋ ਬਹੁਤ ਹੀ ਬੁਰੇ ਸੁਭਾਅ ਦਾ ਸੀ, ਜਦੋਂ ਉਹਨੇ ਇਸ ਅਨਾਉਂਸਮੈਂਟ ਨੂੰ ਸੁਣਿਆ ਤੇ ਉਹਨੇ ਆਪਣੀ ਸੈਕਟਰੀ ਨੂੰ ਕਿਹਾ ਕਿ ਬਹੁਤ ਸਾਰਾ ਖਾਣਾ ਜਿਹੜਾ ਆ ਉਹ ਅਰੇਂਜ ਕਰ, ਬਹੁਤ ਸਾਰਾ ਖਾਣੇ ਵਾਲੀਆਂ ਚੀਜ਼ਾਂ ਖਰੀਦ ਤੇ ਇਹ ਜਿਹੜਾ ਐਡਰੈਸ ਇਸ ਲੇਡੀ ਨੇ ਦਿੱਤਾ ਆ, ਇਸ ਐਡਰੈਸ ਦੇ ਉੱਤੇ ਡਿਲੀਵਰ ਕਰ ਦੇ, ਤੇ ਜਦ ਉਹ ਪੁੱਛੇ ਕਿ ਕਿਹਨੇ ਭੇਜਿਆ ਆ, ਤਾਂ ਤੂੰ ਕਹੀਂ ਕਿ ਸ਼ੈਤਾਨ ਨੇ ਭੇਜਿਆ ਆ। ਤੇ ਉਸ ਆਦਮੀ ਦੀ ਜਿਹੜੀ ਸੈਕਟਰੀ ਸੀਗੀ, ਉਹਨੇ ਜਿਵੇਂ ਉਹਨੂੰ ਹੁਕਮ ਦਿੱਤਾ ਗਿਆ ਤੇ ਉਹਨੇ ਉਸੇ ਤਰ੍ਹਾਂ ਬਹੁਤ ਸਾਰੀਆਂ ਖਾਣੇ ਦੀਆਂ ਚੀਜ਼ਾਂ ਖਰੀਦੀਆਂ, ਪੈਕ ਕਰਵਾਈਆਂ ਤੇ ਉਸ ਓਲਡ ਲੇਡੀ ਦੇ ਘਰ ਵਿੱਚ, ਉਸ ਗਰੀਬ ਬਜ਼ੁਰਗ ਔਰਤ ਦੇ ਘਰ ਦੇ ਵਿੱਚ ਉਹ ਲੈ ਕੇ ਪਹੁੰਚੀ। ਤੇ ਬਜ਼ੁਰਗ ਔਰਤ ਬੜੇ ਚਾਅ ਦੇ ਨਾਲ ਉਹ ਸਾਰਾ ਸਮਾਨ ਜਿਹੜਾ ਹੈ ਆਪਣੇ ਛੋਟੇ ਜਿਹੇ ਘਰ ਦੇ ਅੰਦਰ ਜਿਹੜਾ ਆ ਉਹ ਲੈ ਕੇ ਜਾ ਰਹੀ ਸੀ, ਪਰ ਉਹਨੇ ਕੁਝ ਵੀ ਪੁੱਛਿਆ ਨਹੀਂ। ਪਰ ਉਹ ਜਿਹੜੀ ਸੈਕਟਰੀ ਸੀਗੀ, ਉਹਨੇ ਉਹਨੂੰ ਕਿਹਾ ਬਜ਼ੁਰਗ ਔਰਤ ਨੂੰ, ਕੀ ਤੁਸੀਂ ਪੁੱਛੋਗੇ ਨਹੀਂ ਕਿ ਇਹ ਕਿਹਨੇ ਭੇਜਿਆ ਆ? ਤਾਂ ਉਸ ਬਜ਼ੁਰਗ ਔਰਤ ਨੇ ਹੱਸ ਕੇ ਕਿਹਾ, ਜਦੋਂ ਮੇਰਾ ਪਰਮੇਸ਼ਵਰ ਹੁਕਮ ਲਾਉਂਦਾ ਆ ਤੇ ਸ਼ੈਤਾਨ ਨੂੰ ਵੀ ਉਹਦੀ ਆਗਿਆਕਾਰੀ ਕਰਨੀ ਪੈਂਦੀ ਆ।